ਸੇਵਾ ਪੰਜਾਬ ਜਿੰਦਾਬਾਦ, ਸੇਵਾ ਪੰਜਾਬ ਜਿੰਦਾਬਾਦ, ਭੈਣਾਂ ਦਾ ਏਕਾ ਜਿੰਦਾਬਾਦ, ਭੈਣਾਂ ਦਾ ਏਕਾ ਜਿੰਦਾਬਾਦ। 1, 2, 3, 4, ਅਸੀਂ ਆ ਘਰੇਲੂ ਕਾਮਗਾਰ। ਭੈਣਾਂ ਦਾ ਏਕਾ ਜਿੰਦਾਬਾਦ, ਸੇਵਾ ਪੰਜਾਬ ਜਿੰਦਾਬਾਦ, ਭੈਣਾਂ ਦਾ ਏਕਾ ਜਿੰਦਾਬਾਦ, ਸੇਵਾ ਪੰਜਾਬ ਜਿੰਦਾਬਾਦ। ਸਾਨੂੰ ਦਿਓ ਛੁੱਟੀਆਂ ਚਾਰ, ਸਾਨੂੰ ਦਿਓ ਛੁੱਟੀਆਂ ਚਾਰ, ਘਰੇਲੂ ਭੈਣਾਂ ਕਾਮਗਾਰ, ਘਰੇਲੂ ਭੈਣਾਂ ਕਾਮਗਾਰ। ਸੇਵਾ ਪੰਜਾਬ ਜਿੰਦਾਬਾਦ, ਸੇਵਾ ਪੰਜਾਬ ਜਿੰਦਾਬਾਦ, ਸੇਵਾ ਪੰਜਾਬ ਜਿੰਦਾਬਾਦ।
ਕੀ ਨਾਮ ਤੁਹਾਡਾ?
ਹਰਪ੍ਰੀਤ ਜੀ।
ਹਰਪ੍ਰੀਤ, ਜਾਣਕਾਰੀ ਦਿਓ ਅੱਜ ਦੇ ਦਿਨ ਬਾਰੇ।
ਸਰ, ਅਸੀਂ ਸਾਰੀਆਂ ਭੈਣਾਂ ਅੱਜ ਇਕੱਠੀਆਂ ਹੋਈਆਂ ਆਪਣੇ ਹੱਕਾਂ ਲਈ, ਤਾਂ ਬਹੁਤ ਧੰਨਵਾਦ ਜੱਸੀ ਮੈਡਮ ਦਾ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਇਹ ਜਾਣਕਾਰੀ ਦਿੱਤੀ ਕਿ ਤੁਸੀਂ ਆਪਣੇ ਹੱਕਾਂ ਲਈ ਖੜੇ ਹੋ। ਅੱਜ ਤੱਕ ਕਿਸੇ ਨੇ ਵੀ ਸਾਡਾ ਹੱਕ ਨਹੀਂ ਸੁਣਿਆ। ਵੀ ਤੁਸੀਂ ਵੀ ਕੰਮ ਕਰਦੇ, ਤੁਹਾਡੀ ਵੀ ਕੋਈ ਖਵਾਇਸ਼ ਹੋ ਸਕਦੀ ਆ, ਸਾਡੀਆਂ ਵੀ ਖਵਾਇਸ਼ਾਂ ਆ। ਕਿਸੇ ਮੌਕੇ ਮਤਲਬ ਕਿ ਸਾਨੂੰ ਛੁੱਟੀਆਂ ਵੀ ਚਾਹੀਦੀਆਂ ਆ ਚਾਰ, ਕਿ ਅਸੀਂ ਘਰ ਦੇ ਕੰਮ ਆਪਣੇ ਬੱਚੇ ਵੇਖ ਸਕੀਏ, ਹੋਰ ਵੀ ਘਰ ਦੇ ਕੰਮ ਕਰ ਸਕੀਏ। ਤਾਂ ਸਰ, ਅਸੀਂ ਕਹਿ ਰਹੇ ਹਾਂ ਕਿ ਸਰਕਾਰ ਅੱਗੇ ਇਹੀ ਰਿਕਵੈਸਟ ਕਰ ਰਹੇ ਹਾਂ ਕਿ ਸਾਡੀਆਂ ਮੰਗਾਂ ਪੂਰੀਆਂ ਕਰੋ ਸਾਰੀਆਂ ਭੈਣਾਂ ਦੀਆਂ।
ਕੀ ਕੰਮ ਕਰਦੇ ਹੋ ਤੁਸੀਂ?
ਸਰ, ਅਸੀਂ ਘਰਾਂ ਵਿੱਚ ਕੰਮ ਕਰਦੇ ਹਾਂ ਕਿ ਕਿਸੇ ਮੌਕੇ ਐਵੇਂ ਦੀ ਮਜਬੂਰੀ ਪੈ ਜਾਂਦੀ ਆ ਕਿ ਅਸੀਂ ਜਾ ਕੇ ਉਹਨਾਂ ਨੂੰ ਕਹੀਦਾ ਕਿ ਸਾਨੂੰ ਛੁੱਟੀ ਦੇ ਦਿਓ, ਉਹ ਕਹਿੰਦੇ ਅੱਗੋਂ ਵੀ ਕਿ ਸਾਡਾ ਕੰਮ ਕਰਕੇ ਜਾਓ, ਫਿਰ ਤੁਸੀਂ ਜਾਓ, ਭਾਵੇਂ ਕਿੰਨੀ ਵੀ ਐਮਰਜੈਂਸੀ ਹੋਵੇ। ਸਾਨੂੰ ਇਹ ਨਹੀਂ, ਸਾਡਾ ਕੋਈ ਵੀ ਸਿਸਟਮ ਹੋਣਾ ਚਾਹੀਦਾ ਵੀ ਸਾਨੂੰ ਵੀ ਛੁੱਟੀਆਂ ਮਿਲਣੀਆਂ ਚਾਹੀਦੀਆਂ, ਬੱਚੇ ਵੇਖਣੇ ਆ, ਕੋਈ ਐਮਰਜੈਂਸੀ ਵੀ ਪੈ ਸਕਦੀ ਆ।
ਕੀ ਨਾਮ ਹੈ ਤੁਹਾਡੀ ਸੰਸਥਾ ਦਾ?
ਸੇਵਾ ਪੰਜਾਬ।
ਕੀ ਨਾਮ ਹੈ ਤੁਹਾਡਾ?
ਪਰਮਜੀਤ ਕੌਰ ਹੈ ਜੀ।
ਪਰਮਜੀਤ ਜੀ, ਅੱਜ ਤੁਸੀਂ ਜਿਹੜਾ ਉਰੇ ਇਕੱਠ ਕੀਤਾ, ਕਿਉਂ ਕੀਤਾ, ਕੀ ਕਹਿਣਾ ਚਾਹੋਗੇ?
ਇਹ ਭੈਣਾਂ ਕੰਮ ਕਰਦੀਆਂ ਜੀ, ਜਿਹੜੇ ਘਰਾਂ 'ਚ ਕੰਮ ਕਰਨ ਵਾਲੀਆਂ, ਇਹਨਾਂ ਦਾ ਕੋਈ ਵੀ ਨਹੀਂ ਗਾ ਇਹੋ ਜਿਹਾ ਵੀ ਜਿਹੜਾ ਕੋਈ ਇਹਨਾਂ ਨੂੰ ਘਰ ਮੁਸੀਬਤ ਪਈ ਆ, ਚਾਹੇ ਕੋਈ ਛੁੱਟੀ ਹੋਵੇ ਦੇਣਗੇ ਤੇ ਪਰ ਕੰਮ ਕਰਕੇ ਕੰਮ ਵੀ ਬਿਨ ਟਾਈਮਾਂ ਲੈਂਦੇ ਆ। ਸਾਨੂੰ ਇਹੀ ਮੰਗਾਂ ਸਰਕਾਰ ਅੱਗੇ ਆ ਵੀ ਸਾਡਾ ਮਹੀਨੇ 'ਚ 4 ਛੁੱਟੀਆਂ ਹੋਣ, ਸਾਨੂੰ ਕੋਈ ਸਾਡੇ ਲਈ ਸਹੂਲਤਾਂ ਹੋਣ, ਗਰੀਬਣੀਆਂ ਵੀ ਕੋਈ ਸਾਡਾ ਨਹੀਂ ਗਾ ਸੁਣਵਾਈ ਨਹੀਂ ਗੀ ਸਾਡੀ ਕੋਈ।
ਹੁਣ ਤੁਸੀਂ ਘਰੇਲੂ ਕੰਮਕਾਜ ਦੀ ਵੀ ਯੂਨੀਅਨ ਬਣਾ ਲਈ?
ਹਾਂਜੀ, ਅਸੀਂ ਜਦੋਂ ਘਰਾਂ 'ਚ ਕੰਮ ਕਰਦੇ ਆ ਤਾਂ ਫਿਰ ਉਹ ਹੁਣ ਇਸ ਕਰਕੇ ਅਸੀਂ ਸਾਡਾ ਪਹਿਲਾਂ ਤੋਂ ਹੀ ਚੱਲਦਾ।
ਕਿੰਨੀਆਂ ਬੀਬੀਆਂ ਜੁੜੀਆਂ ਹੋਈਆਂ ਨੇ ਤੁਹਾਡੇ ਨਾਲ?
ਸਾਡੇ ਨਾਲ ਇੱਥੋਂ ਹੈਗੀਆਂ ਵਾ 2300 ਭੈਣਾਂ ਜੁੜੀ ਹੋਈ।
2300 ਭੈਣਾਂ ਇਕੱਲੀਆਂ ਮੋਗੇ ਦੀਆਂ ਨੇ?
ਮੋਗੇ ਦੀਆਂ ਜੀ, ਹਾਂਜੀ, ਹੋਰ ਜ਼ਿਲ੍ਹਿਆਂ ਦੀਆਂ 5-6 ਜ਼ਿਲ੍ਹੇ ਜੁੜੇ ਹੋਏ ਆ ਸਾਡੇ ਨਾਲ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਪ੍ਰੀਤ ਹੈ ਜੀ।
ਜਸਪ੍ਰੀਤ, ਅੱਜ ਤੁਸੀਂ ਸੈਲੀਬ੍ਰੇਟ ਇੱਕ ਰੈਲੀ ਕੱਢ ਰਹੇ ਹੋ, ਕੀ ਕਰਨਾ ਦਾ, ਕੀ ਕਹੋਗੇ ਇਹਦੇ ਬਾਰੇ?
ਅੱਜ ਜੀ ਅਸੀਂ ਸੇਵਾ ਪੰਜਾਬ ਸੰਸਥਾ, ਜਿਹੜੀ ਵੂਮਨ ਆਰਗੇਨਾਈਜੇਸ਼ਨ ਹੈ ਇੱਕ, ਅਸੀਂ ਉਹਦੇ ਵੱਲੋਂ ਅੱਜ 16 ਜੂਨ ਦਿਨ ਮਨਾ ਰਹੇ ਹਾਂ, ਕਿਉਂਕਿ 16 ਜੂਨ ਜਿਹੜਾ ਅੰਤਰਰਾਸ਼ਟਰੀ ਘਰੇਲੂ ਕਾਮਗਾਰ ਨੇ, ਜਿਹੜੇ ਡੋਮੈਸਟਿਕ ਵਰਕਰਸ ਨੇ, ਉਹਨਾਂ ਦਾ ਦਿਨ ਹੁੰਦਾ ਹੈ। ਸੋ ਅੱਜ ਅਸੀਂ ਰੈਲੀ ਕਰ ਰਹੇ ਹਾਂ ਭੈਣਾਂ ਦੀਆਂ ਮੰਗਾਂ ਨੂੰ ਲੈ ਕੇ ਕਿ ਡੋਮੈਸਟਿਕ ਵਰਕਰ ਜਿਹੜਾ ਬਹੁਤ ਵੱਡੀ ਗਿਣਤੀ ਦੇ ਵਿੱਚ ਪੂਰੇ ਪੰਜਾਬ 'ਚ ਹੀ ਨਹੀਂ, ਅੱਜ ਦੇਸ਼
ਘਰ ਵਿੱਚ ਆ ਜਿਹੜੇ ਇਹਨਾਂ ਲੋਕਾਂ ਨੂੰ ਨਿਕਾਰਿਆ ਜਾ ਰਿਹਾ, ਇਹਨਾਂ ਵਾਸਤੇ ਕੋਈ ਵੀ ਸਕੀਮ ਨਹੀਂ ਹੈਗੀ, ਕੋਈ ਸਹੂਲਤ ਨਹੀਂ ਹੈਗੀ। ਸੋ ਅੱਜ ਜਿਹੜੀ ਅਸੀਂ ਭੈਣਾਂ ਵੱਲੋਂ ਰੈਲੀ ਕੱਢ ਰਹੇ ਹਾਂ ਕਿ ਇਹਨਾਂ ਨੂੰ 4 ਛੁੱਟੀਆਂ ਦਾ ਹੱਕ ਹੋਣਾ ਚਾਹੀਦਾ ਹੈ, ਇਸ ਕੰਮ ਦੀ ਪਹਿਚਾਣ ਹੋਣੀ ਚਾਹੀਦੀ ਹੈ ਤੇ ਜਿਹੜੀ ਕਨਵੈਨਸ਼ਨ ਬਣੀ ਹੋਈ ਹੈ ਇਹਨਾਂ ਵਾਸਤੇ C1 199, ਉਹ ਲਾਗੂ ਹੋਣੀ ਚਾਹੀਦੀ ਹੈ ਤਾਂ ਕਿ ਇਹਨਾਂ ਨੂੰ ਸਹੂਲਤਾਂ ਜਿਹੜੀਆਂ ਬਾਕੀ ਕੰਮਾਂ ਵਾਂਗ ਆ ਜਿਹੜਾ ਉਹ ਮਿਲ ਸਕਣ।
ਇਹ ਰੈਲੀ ਤੁਸੀਂ ਕਿੱਥੋਂ ਕੱਢ ਰਹੇ ਹੋ, ਕਿੱਥੇ ਤੱਕ ਜਾਓਗੇ, ਇਹਦੇ ਬਾਰੇ ਜਾਣਕਾਰੀ ਦਿਓ।
ਅੱਜ ਅਸੀਂ ਇਹ ਰੈਲੀ ਆ ਜਿਹੜੀ ਉਹ ਰਜਿੰਦਰਾ ਸਟੇਟ ਦੇ ਵਿੱਚ ਕੱਢ ਰਹੇ ਹਾਂ, ਕਿਉਂਕਿ ਬਹੁਤ ਜ਼ਿਆਦਾ ਗਿਣਤੀ ਵਿੱਚ ਭੈਣਾਂ ਜਿਹੜੀਆਂ ਇੱਥੇ ਕੰਮ ਕਰਦੀਆਂ। ਸੋ ਸਾਡਾ ਜਿਹੜਾ ਮਕਸਦ ਹੈ ਵੀ ਇੱਥੋਂ ਜਿਹੜੇ ਰੇਟ ਆ ਉਹ ਫਿਕਸ ਹੋਣ, ਇੱਥੋਂ ਛੁੱਟੀਆਂ ਇਹਨਾਂ ਨੂੰ ਮਿਲਣੀਆਂ ਸ਼ੁਰੂ ਹੋਣ ਤੇ ਇਸ ਕਰਕੇ ਅਸੀਂ ਜਿਹੜੀ ਰੈਲੀ ਇੱਥੋਂ ਸਟੇਡੀਅਮ ਤੋਂ ਸ਼ੁਰੂ ਕਰਕੇ ਰਜਿੰਦਰਾ ਸਟੇਟ ਦੇ ਵਿੱਚ ਖਤਮ ਕਰਾਂਗੇ।
ਇਸ ਕੰਮ ਨਾਲ ਸੰਬੰਧਿਤ ਜਿਹੜੀਆਂ ਮਹਿਲਾਵਾਂ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਮੈਂ ਇਹੀ ਕਹੂੰਗੀ ਵੀ ਜਿਹੜੀ ਸੰਸਥਾ ਹੈ ਇਹ ਤੁਹਾਡੇ ਹੱਕਾਂ ਵਾਸਤੇ ਜਿਹੜੀ ਲੱਗੀ ਹੋਈ ਹੈ, ਸੋ ਤੁਸੀਂ ਵੀ ਇਹ ਜਿਹੜਾ ਇਸ ਸੰਸਥਾ ਦਾ ਸਹਿਯੋਗ ਕਰੋ ਵੱਧ ਤੋਂ ਵੱਧ। ਜਿਹੜੀਆਂ ਡੋਮੈਸਟਿਕ ਵਰਕਰ ਭੈਣਾਂ ਹੈਗੀਆਂ ਉਹ ਆਪਣੇ ਮਤਲਬ ਬਹੁਤ ਜ਼ਿਆਦਾ ਗਿਣਤੀ ਵਿੱਚ ਪਤਾ ਹੀ ਨਹੀਂ ਹੈਗਾ ਕਿ 16 ਜੂਨ ਸਾਡਾ ਦਿਨ ਹੁੰਦਾ ਹੈ। ਸੋ ਅੱਜ ਭੈਣਾਂ ਦਾ ਦਿਨ ਹੈ, ਸੋ ਅਸੀਂ ਇਹ ਜਿਹੜੀ ਰੈਲੀ ਕਰਕੇ ਉਹਨਾਂ ਨੂੰ ਵੀ ਦੱਸਣਾ ਚਾਹੁੰਦੇ ਹਾਂ ਕਿ ਤੁਸੀਂ 16 ਜੂਨ ਆ ਜਿਹੜਾ ਉਹ ਆਪਦਾ ਦਿਨ ਮਨਾਇਆ ਕਰੋ।